ਲਓ ਵੀ ਸਰੋਤਿਓ, ਸਾਰਿਆਂ ਨੂੰ ਸਾਡੇ ਪ੍ਰੋਗਰਾਮ ਖਬਰਾਂ ਚੋਂ ਖਬਰ ਦੀ ਸ਼ੁਰੂਆਤ ਕਰਨ ਲੱਗੇ ਹਾਂ ਆਪਾਂ। ਖਬਰ ਅੱਜ ਆਪਣੀ ਹੈਗੀ ਹੈ ਜਿਹੜੀ, ਉਹ ਹੈਗੀ ਡੀਆਈਜੀ ਭੁੱਲਰ ਦੇ ਨਾਲ ਸੰਬੰਧਿਤ। ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਨਾਲ ਜਿਹੜਾ ਮਤਲਬ ਮੁਕੱਦਮਾ ਦਰਜ ਹੋਇਆ, ਉਹਦੇ ਵਿੱਚ ਸੀਬੀਆਈ ਨੇ ਮੁਕੱਦਮਾ ਦਰਜ ਕੀਤਾ ਸੀਗਾ। ਅੱਜ ਜਾਂ 2 ਦਿਨ ਪਹਿਲਾਂ ਇੱਕ ਵਿਜੀਲੈਂਸ ਨੇ ਰੌਲਾ ਰੱਪਾ ਪਾਇਆ ਹੋਇਆ, ਉਹ ਕਾਟੋ ਕਲੇਸ਼ ਕੀ ਹੈ, ਉਹਦੇ ਬਾਰੇ ਆਪਾਂ ਬਖਤੌਰ ਢਿੱਲੋਂ ਸਾਹਿਬ ਨਾਲ ਗੱਲ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਹਰਚਰਨ ਸਿੰਘ ਭੁੱਲਰ ਵਾਲਾ ਮਾਮਲਾ ਤੁਹਾਨੂੰ ਪਤਾ ਹੀ ਹੈ ਜੀ, ਮੁਕੱਦਮਾ ਉਹਨਾਂ ਦਾ ਸੀਬੀਆਈ ਵੱਲੋਂ ਦਰਜ ਹੋਇਆ ਹੋਇਆ ਉਹਨਾਂ ਤੇ। ਤਾਂ ਹੁਣ ਵਿਜੀਲੈਂਸ ਦਾ ਤੇ ਸੀਬੀਆਈ ਦਾ ਆਪਸ ਵਿੱਚ ਕਾਟੋ ਕਲੇਸ਼ ਕੀ ਹੈ ਜਿਹੜਾ ਮਤਲਬ ਚੱਲ ਰਿਹਾ, ਉਹ ਸਮਝੋਂ ਬਾਹਰ ਆ, ਸਰੋਤਿਆਂ ਨੂੰ ਸਾਡਿਆਂ ਨੂੰ ਮਾੜਾ ਜਿਹਾ।
ਅਸਲ ਦੇ ਵਿੱਚ ਇਹ ਗੱਲ ਹੈ ਕਿ ਸੀਬੀਆਈ ਨੇ ਇੱਕ ਟਰੈਪ ਲਾਇਆ ਸੀ। ਚੰਡੀਗੜ੍ਹ ਟਰੈਪ ਲਾ ਕੇ ਉਹਨਾਂ ਨੇ ਇੱਕ ਏਜੰਟ ਨੂੰ, ਦਲਾਲ ਨੂੰ, ਜਿਹਦਾ ਨਾਂ ਕਿਰਸਾਨੂ ਸੀ, ਕਾਬੂ ਕੀਤਾ।
ਜੀ।
ਉਹਦੇ ਤੋਂ ਪੈਸੇ ਰਿਕਵਰ ਕੀਤੇ, ਪੁੱਛਿਆ ਵੀ ਇਹ ਪੈਸੇ ਕਿਹਦੇ?
ਜੀ।
ਉਹਨੇ ਕਿਹਾ ਵੀ ਇਹ ਪੈਸੇ ਜਿਹੜੇ ਰਿਸ਼ਵਤ ਵਜੋਂ ਦਿੱਤੇ ਜਾ ਰਹੇ ਹੈ, ਦੇਣੇ ਹੈ ਡੀਆਈਜੀ ਭੁੱਲਰ ਸਾਹਿਬ ਨੂੰ, ਜਿਹੜੇ ਰੋਪੜ ਰੇਂਜ ਦੇ ਡੀਆਈਜੀ ਲੱਗੇ ਸੀ।
ਜੀ।
ਫਿਰ ਉਹਨਾਂ ਨੇ ਕਿਹਾ ਵੀ ਕਰ ਗੱਲ, ਉਹਨੂੰ ਕਹਿੰਦੇ ਕੰਟਰੋਲਡ ਕਾਲ।
ਜੀ।
ਉਹ ਤੋਂ ਕੰਟਰੋਲਡ ਕਾਲ ਕਰਵਾਈ, ਉਹਦੇ ਨੰਬਰ ਤੋਂ ਕਰਾਈ ਡੀਆਈਜੀ ਦੇ ਨੰਬਰ ਤੇ।
ਠੀਕ ਹੈ ਜੀ।
ਵੀ ਜੀ ਪੈਸੇ ਆ ਗਏ 5। ਉਹ ਆਂਹਦਾ 5 ਨਹੀਂ ਲੈਣਾ, 8 ਹੀ ਹੈ।
ਅੱਛਾ।
ਮਤਲਬ 8 ਲੱਖ ਲੈਣਾ, ਜਿੰਨੇ ਦਿੰਦਾ ਓਨੇ ਲੈ ਲਾ।
ਜੀ।
ਤੇ ਉਹਨੇ ਲਿਆ। ਰਿਕਾਰਡ ਤੇ ਆ ਗਈ ਗੱਲ।
ਜੀ।
ਵੀ ਉਹ ਪੈਸੇ ਮੰਗਦਾ, ਉਹਦੀ ਥਾਂ ਤੇ ਇਹ ਲੈਂਦਾ, ਇਹ ਦਲਾਲ ਉਹਨੂੰ ਫੜਾ ਕੇ ਆਉਂਦਾ।
ਬਿਲਕੁਲ।
ਨਿਯਮਾਂ ਦੇ ਮੁਤਾਬਕ ਸੀਬੀਆਈ ਨੇ ਕੇਸ ਰਜਿਸਟਰ ਕਰ ਲਿਆ।
ਜੀ।
ਕੇਸ ਰਜਿਸਟਰ ਕਰਨ ਤੋਂ ਬਾਅਦ ਉਹਨਾਂ ਨੇ ਡੀਆਈਜੀ ਅਰੈਸਟ ਕਰ ਲਿਆ।
ਜੀ।
ਡੀਆਈਜੀ ਦੇ ਘਰੇ ਰੇਡ ਵੱਜਦੀ ਹੈ।
ਜੀ।
ਉਸ ਰੇਡ ਦੇ ਵਿੱਚੋਂ ਕਾਫੀ ਸਾਰਾ ਸਮਾਨ ਮਿਲਦਾ, 7.5 ਕਰੋੜ ਰੁਪਈਆ, 2.5 ਤੋਲੇ ਸੋਨਾ, 2.5 ਕਿਲੋ ਸੋਨਾ।
2.5 ਕਿਲੋ।
ਔਰ ਕਾਫੀ ਸਾਰੇ ਡਾਕੂਮੈਂਟਸ।
ਵਿਦੇਸ਼ੀ ਸ਼ਰਾਬ ਵੀ ਮਿਲਦੀ ਹੈ।
ਚਲੋ, ਵਿਦੇਸ਼ੀ ਸ਼ਰਾਬ ਤਾਂ ਵੱਖਰੀ ਗੱਲ ਹੈ, ਜਿਹੜਾ ਪੈਸੇ ਦੀ ਗੱਲ ਹੈ। ਤੇ ਨਾਲ ਉਹਨਾਂ ਨੇ ਕੋਲ ਕੀਤੇ ਦੋ ਟੈਲੀਫੋਨ ਬਰਾਮਦ, ਮੋਬਾਈਲ।
ਮੋਬਾਈਲ।
ਉਹ ਮੋਬਾਈਲ ਦੇ ਉੱਤੇ ਜਿਹੜੀ ਚੈਟ ਵਗੈਰਾ ਹੁੰਦੀ ਹੈ, ਉਹਨਾਂ ਨੇ ਉਹ ਸਾਰੀ ਸਾਰੀ ਰੀਸਟੋਰ ਕਰ ਲਈ।
ਜੀ।
ਰਿਸਟੋਰ ਹੋ ਗਈ ਜਦੋਂ ਉਹ ਚੈਟ ਸਾਰੀ, ਤੇ ਉਹਨਾਂ ਨੇ ਪੜ੍ਹਨਾ ਸ਼ੁਰੂ ਕਰਤਾ। ਸੀਬੀਆਈ ਨੇ ਰਿਮਾਂਡ ਨਹੀਂ ਮੰਗਿਆ। ਜਦੋਂ ਅਦਾਲਤ 'ਚ ਪੇਸ਼ ਕੀਤਾ, ਰਿਮਾਂਡ ਨਹੀਂ ਮੰਗਿਆ ਜੀ, ਕਹਿੰਦੇ ਜੁਡੀਸ਼ੀਅਲ ਭੇਜ।
ਠੀਕ ਹੈ।
ਜੱਜ ਸਾਹਿਬ ਨੇ ਪੁੱਛਿਆ ਵੀ ਸੀ ਔਰ ਉਹਨਾਂ ਦੇ ਵਕੀਲ ਨੇ, ਭੁੱਲਰ ਸਾਹਿਬ ਦੇ ਵਕੀਲ ਨੇ ਗੱਲ ਕਹੀ, ਸੀਬੀਆਈ ਨੇ ਰਿਮਾਂਡ ਮੰਗਿਆ ਹੀ ਨਹੀਂ, ਇਹਦਾ ਮਤਲਬ ਮਾਮਲਾ ਖਤਮ ਹੈ।
ਜੀ।
ਪਰ ਉਹਨਾਂ ਨੂੰ ਸੀਬੀਆਈ ਦੀ ਵਰਕਿੰਗ ਦਾ ਨਹੀਂ ਸੀ ਪਤਾ।
ਨਹੀਂ ਪਤਾ ਸੀ।
ਇਹ ਵੀ ਜਦੋਂ ਸੀਬੀਆਈ ਨੇ ਕਾਰਵਾਈ ਕੀਤੀ ਹੈ, ਪਹਿਲਾਂ ਉਹਨਾਂ ਨੇ ਇੱਥੇ ਕੰਮ ਕੀਤਾ। ਕੰਮ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਸਾਰੀ ਤਸੱਲੀ ਹੋ ਗਈ ਕਿ ਇਹ ਗੱਲ ਹੁੰਦੀ ਹੈ, ਫਿਰ ਉਹ ਅਗਾਂਹ ਵਧੇ ਹੈ।
ਠੀਕ ਹੈ ਜੀ।
ਉਹ ਤੋਂ ਬਾਅਦ ਸੀਬੀਆਈ ਨੇ ਫਿਰ ਆਪਣੀ ਪੜਤਾਲ ਸ਼ੁਰੂ ਕਰਤੀ। ਜਦੋਂ ਉਹਨਾਂ ਨੇ ਆਪਣੀ ਪੜਤਾਲ ਸ਼ੁਰੂ ਕਰਤੀ ਤੇ ਚਰਚਾ ਹੋਣ ਲੱਗ ਪਈ ਕਿ ਭੁੱਲਰ ਸਾਹਿਬ ਦਾ ਕਿਸੇ ਵੇਲੇ ਰਿਮਾਂਡ ਲਿਆ ਜਾ ਸਕਦਾ ਹੈ।
ਠੀਕ ਹੈ ਜੀ।
ਇਹਨਾਂ ਦੇ ਖਿਲਾਫ ਇੱਕ ਨਵਾਂ ਕੇਸ ਵੀ ਦਰਜ ਕੀਤਾ ਜਾ ਸਕਦਾ ਸੋਮਿਆਂ ਤੋਂ ਵੱਧ।
ਜੀ।
ਤੇ ਸਨਸਨੀਖੇਜ ਇਨਕਸ਼ਾਫ ਬੜੇ ਹੋ ਰਹੇ ਹੈ।
ਜੀ।
ਸ਼ੁਰੂ ਦੇ ਵਿੱਚ ਇਹ ਕਿਹਾ ਸੀ ਕਿ ਰੋਪੜ ਰੇਂਜ ਦੇ ਵਿੱਚ ਜਿਹੜੇ ਅਫਸਰ ਲੱਗੇ ਰਹੇ ਹੈ, ਉਹਨਾਂ ਦੀ ਪੁੱਛਗਿੱਛ ਹੋ ਸਕਦੀ ਹੈ।
ਜੀ।
ਫਿਰ ਇਹ ਆ ਗਿਆ ਵੀ ਜਿੱਥੇ ਜਿੱਥੇ ਇਹ ਰਹੇ, ਇਹਨਾਂ ਨੇ ਕਮਾਈਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਸਾਰਾ ਕੁਝ ਆ ਜਾਂਦਾ ਹੈ। ਇਹ ਸਾਰੀ ਗੱਲ ਜਦੋਂ ਕਰਤੀ ਤੇ ਅਚਨਚੇਤ ਫਿਰ ਵਿਜੀਲੈਂਸ ਵਾਲਿਆਂ ਨੂੰ ਥੋੜ੍ਹੀ ਜਿਹੀ, ਮਤਲਬ ਮੇਰਾ ਖਿਆਲ ਨੀਂਦ ਖੁੱਲ੍ਹ ਗਈ।
ਜੀ।
ਜਾਂ ਉਹਨਾਂ ਨੂੰ ਕਿਸੇ ਨੇ ਕਿਹਾ ਹੋਣਾ ਕਿ ਇਸ ਮਾਮਲੇ ਨੂੰ ਨਿਪਟਾਓ ਵੀ ਭੁੱਲਰ ਕਹਿੰਦਾ ਕੀ ਹੈ।
ਕਹਿੰਦਾ ਕੀ ਹੈ।
ਭੁੱਲਰ ਦੇ ਕੋਲੇ ਇਨਫੋਰਮੇਸ਼ਨ ਕਿਹੜੀ ਕਿਹੜੀ ਹੈ, ਉਹ ਇਨਫੋਰਮੇਸ਼ਨ ਕਲੈਕਟ ਕਰੋ। ਉਹਨੇ ਇਹ ਵਿਜੀਲੈਂਸ ਵਾਲਿਆਂ ਨੇ, ਜਿਹੜਾ ਸੀਬੀਆਈ ਵਾਲਿਆਂ ਨੇ ਹੋਰ ਕੀ ਕੁਝ ਕਰਨਾ ਹੈ।
ਕੀ ਕੁਝ ਕਰਨਾ।
ਫਿਰ ਨਾਲ ਦੀ ਨਾਲ ਹੀ ਵਿਜੀਲੈਂਸ ਵਾਲੇ ਨੇ ਕੀ ਕੀਤੀ, ਉਹਨਾਂ ਨੇ FIR ਦਰਜ ਕੀਤੀ।
ਠੀਕ ਹੈ ਜੀ।
ਜਾਂ FIR ਦਰਜ ਜੇ ਕੀਤੀ ਉਹਨਾਂ ਨੇ 29 ਤਾਰੀਖ 'ਚ।
29 ਜੀ, ਠੀਕ ਹੈ।
29 ਤਾਰੀਖ 'ਚ FIR ਦਰਜ ਕੀਤੀ ਤੇ ਆ ਗਏ ਉਹ ਸਿੱਧੇ ਅਦਾਲਤ 'ਚ।
ਅਦਾ ਠੀਕ ਹੈ ਜੀ।
ਅਦਾਲਤ 'ਚ ਆ ਕੇ ਉਹ ਕਹਿੰਦੇ ਜੀ ਸਾਨੂੰ ਇਜਾਜ਼ਤ ਦਿਓ, ਅਸੀਂ ਉਹਨਾਂ ਦੀ ਪੁੱਛਗਿੱਛ ਕਰਨੀ ਹੈ।
ਠੀਕ ਹੈ।
ਕੋਰਟ ਦੇ ਵਿੱਚ ਗਏ, ਕੋਰਟ ਨੇ ਇਜਾਜ਼ਤ ਦਿੱਤੀ CJM court ਦੇ ਵਿੱਚੋਂ ਵੀ ਜਾਓ ਪੁੱਛਗਿੱਛ ਕਰ ਲਓ। ਜੇਲ੍ਹ 'ਚ ਉਹਦੀ ਪੁੱਛਗਿੱਛ ਕਰ, ਜੇਲ੍ਹ 'ਚ ਪੁੱਛਗਿੱਛ ਕਰਨ ਗਿਆ ਨਹੀਂ, ਉਹਦੀ ਗ੍ਰਿਫਤਾਰੀ ਪਾ ਲਈ।
ਅੱਛਾ ਜੀ।
ਉਹਨਾਂ ਨੇ ਦਾਅਵਾ ਕੀਤਾ ਵੀ ਜੀ ਆਪਣੇ ਵਿਜੀਲੈਂਸ ਨੇ ਕਿ ਅਸੀਂ ਜੀ ਉਹਨੂੰ ਜੇਲ੍ਹ 'ਚ ਗ੍ਰਿਫਤਾਰ ਕਰ ਲਿਆ।
ਠੀਕ ਹੈ।
ਗ੍ਰਿਫਤਾਰੀ ਪਾ ਲਈ, ਪਰ ਉਹ ਬੰਦਾ ਜੇਲ੍ਹ ਦੇ ਵਿੱਚ ਹੈ।
ਜੇਲ੍ਹ ਦੇ ਵਿੱਚ ਹੈ।
ਇਹ ਉਹਨਾਂ ਨੇ ਕਰਕੇ ਤੇ ਉਹ ਆ ਗਿਆ ਆਪਦੇ ਘਰੇ। ਤੇ ਨਾਲ ਦੀ ਨਾਲ CBI ਨੇ ਜਿਹੜਾ ਹੈਗਾ ਉਹ FIR ਦਰਜ ਕੀਤੀ 29 ਤਾਰੀਖ ਨੂੰ, ਉਹਨਾਂ ਨੇ CBI ਨੇ ਕੀਤੀ ਹੈ 12:30 ਵਜੇ।
ਬਸ 12:30, ਠੀਕ ਹੈ, ਬਿਲਕੁਲ।
12:30 ਵਜੇ FIR ਦਰਜ ਕੀਤੀ ਉਹਨਾਂ ਨੇ ਤੇ 12:30 ਵਜੇ FIR ਦਰਜ ਕਰਨ ਤੋਂ ਬਾਅਦ ਉਹਨਾਂ ਨੇ ਜਾ ਕੇ ਐਪਲੀਕੇਸ਼ਨ ਦਿੱਤੀ CBI court Chandigarh. ਅਦਾਲਤਾਂ ਦੋ ਹੋ ਗਈਆਂ ਨਾ, ਇੱਕ ਮੋਹਾਲੀ ਦੀ ਅਦਾਲਤ ਹੋ ਗਈ CJM ਦੀ ਜਿੱਥੇ vigilance ਗਈ, ਦੂਜੀ ਅਦਾਲਤ ਜਿਹੜੀ ਹੈਗੀ ਆ ਉਹ CBI ਦੀ ਹੋ ਗਈ ਚੰਡੀਗੜ੍ਹ ਹੈ।
ਦੋ ਹੋ ਗਏ। ਇੱਕ ਇੱਕ CBI, ਉਹ CBI ਦੀ ਚੰਡੀਗੜ੍ਹ।
ਉਹਨਾਂ ਨੇ ਕਿਹਾ ਜੀ ਆਹ ਲੈ, ਉਹ ਸਾਨੂੰ ਰਿਮਾਂਡ ਦਿਓ। ਉਹਨਾਂ ਨੇ ਰਿਮਾਂਡ ਦਿੱਤਾ, ਰਿਮਾਂਡ ਲੈ ਕੇ ਉਹ ਆ ਗਏ। ਵਿਜੀਲੈਂਸ ਨੂੰ ਫਿਰ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਕੀ ਕਰੀਏ। ਵਿਜੀਲੈਂਸ ਵਾਲਿਆਂ ਨੇ FIR ਉਹਨਾਂ ਦੀ ਵੀ 29 ਦੀ ਹੈ, ਉਹਨਾਂ ਦੀ ਵੀ 29 ਦੀ ਹੈ। ਫਿਰ ਵਿਜੀਲੈਂਸ ਵਾਲਿਆਂ ਨੇ ਕੀ ਕੀਤਾ, ਵਿਜੀਲੈਂਸ ਵਾਲਿਆਂ ਨੇ ਜਿਹੜੀ FIR ਦਰਜ ਕੀਤੀ 10:30 ਵਜੇ, 29 ਤਾਰੀਖ ਨੂੰ 10:30 ਵਜੇ।
ਫਿਰ ਦੁਬਾਰਾ ਫੇਰ ਕਰਤੀ।
ਪਹਿਲਾਂ ਤਾਂ ਪੁੱਛਗਿੱਛ ਵਾਲੀ ਸੀ ਨਾ ਕਲਾ, ਪੁੱਛਗਿੱਛ ਵਾਲੀ ਕਲਾ ਇਜਾਜ਼ਤ ਸੀ, ਐਪਲੀਕੇਸ਼ਨ ਦਿੱਤੀ ਸੀ, FIR ਨਹੀਂ ਹੋਈ ਸੀ, ਉਹ ਗਲਤੀ ਨਾਲ ਮੈਂ ਕਹਿ ਬੈਠਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਠੀਕ।
FIR ਹੁਣ ਹੁੰਦੀ ਹੈ 29 ਤਾਰੀਖ। 29 ਤਾਰੀਖ ਤੋਂ 2 ਦਿਨ ਪਹਿਲਾਂ ਜਿਹੜੇ ਗਏ ਹੈ ਉੱਥੇ ਜਾ ਕੇ ਕਹਿੰਦੇ ਅਸੀਂ ਉਹਦੀ ਗ੍ਰਿਫਤਾਰੀ ਪਾ ਲਈ, FIR ਮਗਰੋਂ ਦਰਜ ਕਰਦੇ।
ਗ੍ਰਿਫਤਾਰੀ ਪਰ ਮਗਰੋਂ ਕਰਦੇ ਜੀ।
FIR ਉਹ ਕਰਦੇ ਆ 12:30 ਵਜੇ CBI ਵਾਲੇ, 12:30 ਵਜੇ ਕਰਕੇ ਨਾਲ ਦੀ ਨਾਲ ਉਹ ਆਪਣੀ ਵੈਬਸਾਈਟ ਦੇ ਉੱਤੇ ਅਪਲੋਡ ਕਰ ਦਿੰਦੇ, ਜਿਹੜੇ ਕੰਸਰਨ ਅਥਾਰਟੀ ਸੀ ਉਹਨਾਂ ਕੋਲੇ ਭੇਜ ਦਿੰਦੇ।
ਠੀਕ ਹੈ ਜੀ। ਅਪਲੋਡ ਕਰ ਦਿੰਦੇ ਆ ਜੀ।
ਇੱਥੇ ਜਿਹੜੀ ਹੈ ਨਾ ਅੰਗਰੇਜ਼ਾਂ ਨੇ ਜਦੋਂ ਕਾਨੂੰਨ ਬਣਾਏ ਹੈ, ਉੱਥੇ ਹੁੰਦਾ ਸੀ ਕਿ ਪੁਲਿਸ ਜਾਂ CBI ਜਾਂ ਕੋਈ ਵੀ ਏਜੰਸੀ ਆਪਣੀ ਜਿਹੜੀ ਉਹਨਾਂ ਦੀ ਲਿਖਤ ਪੜਤ ਹੈ, ਉਹਨਾਂ ਦਾ ਵਹੀ ਖਾਤਾ ਹੈ, ਉਹਦੇ 'ਚ ਕੋਈ ਚੇਂਜ ਨਾ ਕਰਨ, ਕਿਉਂਕਿ ਸਭ ਤੋਂ ਪਹਿਲੀ ਗੱਲ ਇਹ ਹੈ ਜਦੋਂ ਕਿਸੇ ਕੇਸ ਦਾ ਫੈਸਲਾ ਹੁੰਦਾ ਨਾ, ਉਹਦੇ 'ਚ FIR ਕੀ ਕਹਿੰਦੀ ਹੈ, FIR ਦੇ ਵਿੱਚ ਦੇਖਣਾ ਹੁੰਦਾ ਕੀ ਕਹਿੰਦੀ ਹੈ, ਫਿਰ FIR ਦੇ ਵਿੱਚ ਮੁੜ ਕੇ ਤੋੜ ਭੰਨ ਨਾ ਹੋ ਜੇ ਕੋਈ।
ਚੇਂਜ ਨਾ। ਕੀ ਕਹਿੰਦੀ ਹੈ ਜੀ।
ਜਦੋਂ FIR ਦਰਜ ਕਰ ਲਿਆ, FIR ਦਰਜ ਕਰਕੇ FIR ਦੀ ਨਕਲ ਉੱਚ ਅਫਸਰਾਂ ਨੂੰ, ਪੁਲਿਸ ਦੇ ਨੂੰ ਭੇਜਣੀ ਹੁੰਦੀ ਹੈ, ਉਹਦੀ ਇੱਕ ਕਾਪੀ ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਵਿੱਚ ਦੇਣੀ ਹੁੰਦੀ ਹੈ।
ਜੀ ਜੀ।
ਇਲਾਕਾ ਮੈਜਿਸਟ੍ਰੇਟ ਬਕਾਇਦਾ ਉਹਦੇ ਤੇ ਆਪਣੇ ਹੱਥ ਨਾਲ ਸਾਈਨ ਕਰਦਾ, ਸਮਾਂ ਪਾਉਂਦਾ ਵੀ ਇੰਨੇ ਸਮੇਂ ਤੇ ਮੇਰੇ ਕੋਲ ਇਹ ਐਪਲੀਕੇਸ਼ਨ ਪਹੁੰਚ ਗਈ, ਤਾਂ ਕਿ ਮੁੜ ਕੇ ਫਿਰ ਉਹ 'ਚ ਕੋਈ ਗੜਬੜ ਨਾ ਕਰ ਸਕੇ।
ਸਾਈਨ ਕਰ ਸਮਾਂ ਪਹੁੰਚੇ ਗੜਬੜ
ਠੀਕ ਹੈ, ਆ FIR ਮੈਂ ਲੈ ਲਈ। ਇਹਨਾਂ ਨੇ ਕੀ ਕੀਤਾ ਸੀ, ਹੁਣ ਨਵੀਂ ਜਿਹੜੀ ਟਕਨੀਕ ਆ ਗਈ ਵੀ ਵੈਬਸਾਈਟ ਤੇ ਪਾ ਦਿਓ, ਅਫਸਰਾਂ ਕੋਲੇ ਜਾਣੀ ਹੈ ਵੈਬਸਾਈਟ ਤੋਂ ਪਾ ਦਿਓ, ਆਪੇ ਲਾ ਲੈਣਗੇ, ਭੇਜ ਦਿਓ, ਟੈਗ ਕਰ ਦਿਓ।
ਵੈਬਸਾਈਟ ਤੇ ਕਰ
ਉਹਦੇ ਮੁਤਾਬਕ ਉਹਨਾਂ ਨੇ FIR ਆਪਦੀ ਉਧਰ ਕਰਤੀ, ਨਾਲ ਅਦਾਲਤ ਨੂੰ ਭੇਜਤੀ, ਤੁਰੰਤ ਅਦਾਲਤ ਕੋਲੇ ਪਹੁੰਚ ਗਈ। ਵਿਜੀਲੈਂਸ ਵਾਲੇ ਨੇ ਜਿਹੜੀ FIR ਦਰਜ ਕੀਤੀ ਦਿਖਾਈ ਗਈ ਹੈ, ਉਹਦਾ ਟਾਈਮ ਕੀ ਪਾਇਆ 10:30, ਕਿ 2 ਘੰਟੇ ਪਹਿਲਾਂ ਹੀ ਅਸੀਂ ਪਰਚਾ ਦਰਜ ਕਰ ਲਿਆ ਸੀ, ਸਾਡਾ ਰਾਈਟ ਬਣਦਾ।
ਸਾਡੇ ਨਾਲ। ਠੀਕ ਹੈ ਜੀ।
ਆਪਦਾ ਰਾਈਟ ਬਣਾਉਣ ਵਾਸਤੇ ਉਹਨੇ 2 ਘੰਟੇ ਪਹਿਲਾਂ ਕਰ ਲਿਆ, ਜਦੋਂ ਕਿ ਉਹਨਾਂ ਨੇ ਉਹਨੂੰ ਹਾਂ, ਵਿਜੀਲੈਂਸ ਵਾਲੇ ਨੇ ਆਪਦਾ ਮਤਲਬ ਸੀਬੀਆਈ ਵਾਲੇ ਨੇ ਆਪਦੀ ਕਾਰਵਾਈ ਕਰਤੀ ਸੀ।
ਕੀਤਾ ਨਹੀਂ ਸੀ।
10:30 ਵਜੇ ਪਰਚਾ ਦਰਜ ਕਰਦੇ ਆ। 11, 11:30 ਵਜੇ, 1 ਘੰਟੇ ਬਾਅਦ ਉਹਨਾਂ ਨੇ ਜਿਹੜੀ ਉਹ ਨਕਲ ਹੈ ਪਰਚੇ ਦੀ, ਅਦਾਲਤ ਨੂੰ ਭੇਜਣ ਵਾਸਤੇ ਉੱਥੋਂ ਰਵਾਨਾ ਕਰਤਾ ਆਪਦੇ ਕਰਮਚਾਰੀ ਉਹ ਲਿਖਣਾ ਪੈਂਦਾ, ਰਵਾਨਗੀ ਪਾ ਦਿੰਦੇ ਵੀ ਲਓ ਜੀ, ਆਪਣਾ ਇਹਨੂੰ ਅਸੀਂ 11:30 ਵਜੇ ਰਵਾਨਗੀ ਪਾਤੀ।
ਕਰਮਚਾਰੀ ਨੂੰ। ਰਵਾਨਗੀ ਪਾ।
11:30 ਵਜੇ ਰਵਾਨਗੀ ਪਾਤੀ, ਬੰਦਾ ਵਿਜੀਲੈਂਸ ਦੇ ਦਫ਼ਤਰ ਤੋਂ, ਵਿਜੀਲੈਂਸ ਦਾ ਦਫ਼ਤਰ ਹੈ 68 'ਚ, ਸੈਕਟਰ 68 ਦੇ ਵਿੱਚ ਪੈਂਦਾ ਹੈ।
ਠੀਕ ਹੈ ਜੀ। ਬਿਲਕੁਲ ਜੀ।
ਇਧਰਲੇ ਪਾਸੇ ਜਿਹੜਾ ਹੈਗਾ ਤੁਹਾਡਾ ਇਹਨਾਂ ਦਾ ਸੀਬੀਆਈ ਕੋਰਟ ਜਾਂ ਅਦਾਲਤਾਂ ਸਾਰੀਆਂ, ਕਚਹਿਰੀ ਕਿੱਥੇ ਹੈ? ਕਚਹਿਰੀ ਹੈਗੀ ਉਰਲੇ ਪਾਸੇ, ਜਿੱਥੇ ਆਪਣਾ ਤੁਹਾਡਾ ਉਹ ਜਿਹੜੀ ਸੁਹਾਣਾ ਰੋਡ ਆਉਂਦੀ ਹੈ।
ਠੀਕ ਹੈ ਜੀ।
ਸੁਹਾਣਾ ਰੋਡ ਤੋਂ ਜਦੋਂ ਆਪਾਂ ਆਉਣੇ ਇੱਧਰ ਨੂੰ ਚੰਡੀਗੜ੍ਹ ਨੂੰ ਵੜਦੇ ਆ, ਉਹ ਸਾਹਮਣੇ ਆ ਗਿਆ ਜਿਹੜਾ ਜ਼ਿਲ੍ਹਾ ਪ੍ਰਸ਼ਾਸਕੀ ਕੰਪਲੈਕਸ ਆ ਸਾਡੇ ਸਰੋਤੇ ਸਮਝਦੇ, ਦਰਸ਼ਕ ਸਮਝਦੇ ਵੀ ਉੱਥੇ ਆ ਗਏ।
ਚੰਡੀਗੜ੍ਹ ਨੂੰ, ਠੀਕ ਹੈ ਜੀ। ਬਿਲਕੁਲ। ਉੱਥੇ ਬਿਲਕੁਲ।
ਉੱਥੇ ਲਓ ਜੀ, ਹੁਣ ਕਿੰਨੇ ਵਜੇ ਪਹੁੰਚੇ?
ਜੀ।
11:30 ਵਜੇ ਲੈ ਕੇ ਤੁਰਿਆ ਸਿਪਾਹੀ ਜਾਂ ਹੌਲਦਾਰ ਜਾਂ ਥਾਣੇਦਾਰ ਜੋ ਵੀ ਹੈ, ਉਹ ਪੈਦਲ ਤਾਂ ਆਇਆ ਨਹੀਂ ਹੋਣਾ।
ਜੀ। ਬਿਲਕੁਲ ਜੀ।
ਉਹਦੇ ਕੋਲ ਸਕੂਟਰ ਹੋਊਗਾ, ਮੋਟਰਸਾਈਕਲ ਹੋਊਗਾ, ਕਾਰ ਕੂਰ, ਅੱਵਲ ਤਾਂ ਉਹਦੇ ਕੋਲ ਸਾਈਕਲ ਹੀ ਲਾ ਲਓ।
ਸਾਈਕਲ ਹੀ ਲਾ ਲਓ ਜੀ।
ਜੇ ਸਾਈਕਲ ਤੇ ਵੀ ਆਉਂਦਾ ਬੰਦਾ ਤੇ 20-25 ਮਿੰਟਾਂ 'ਚ ਪਹੁੰਚਣਾ ਚਾਹੀਦਾ।
ਆਰਾਮ, ਹੱਦ ਹੱਦ ਹੈ।
ਤੇ ਉੱਥੇ ਕਿੰਨੇ ਵਜੇ ਦਰਜ ਹੁੰਦੀ ਹੈ ਜੀ ਇਹਨਾਂ ਦੀ ਉਹ ਅਦਾਲਤ ਦੇ ਵਿੱਚ? ਉਹ ਹੁੰਦੀ ਹੈ 3 ਵੱਜ ਕੇ ਤੇ 17 ਮਿੰਟ ਤੇ।
ਤੇ ਉਹ ਇੰਨਾ ਗੈਪ ਕਿੱਥੇ ਫਿਰ?
ਉਹ ਗੈਪ ਇਹ, ਮੈਂ ਇਸੇ ਕਰਕੇ ਕਿਹਾ ਕਿ ਜਿਹੜੀ 10:30 ਵਜੇ ਦਾ ਟਾਈਮ ਦਿਖਾਇਆ ਹੈ, ਉਹ ਟਾਈਮ ਦਿਖਾਤਾ, FIR 10:30 ਨਹੀਂ ਹੋਈ।
ਜੀ। ਨਹੀਂ।
FIR ਤਾਂ ਅਮਲੀ ਤੌਰ ਦੇ ਉੱਤੇ ਜਿਹੜੀ ਵਿਜੀਲੈਂਸ, ਜਿਹੜੀ ਸੀਬੀਆਈ ਨੇ ਆਪਦੀ 12:30 ਵਜੇ ਦਰਜ ਕੀਤੀ, ਉਦੋਂ ਬਾਅਦ ਕੀਤੀ।
ਬਾਅਦ ਕੀਤੀ ਹੈ।
ਉਹਨੂੰ ਕਵਰ ਕਰਨ ਵਾਸਤੇ ਬੰਦਾ ਤੋਰਤਾ ਹੈ। ਉਹਨਾਂ ਨੂੰ ਕੀ ਪਤਾ ਸੀਗਾ ਵੀ ਵਿਜੀਲੈਂਸ ਵਾਲੇ ਸਾਰਾ ਕੁਝ ਦੇਖ ਲਾ, ਦੇਖ ਲੂਗੀ।
ਸੀਬੀਆਈ ਵੇਖ ਲੂਗੀ। ਬਿਲਕੁਲ।
ਉਹਨਾਂ ਨੇ ਨਾਲ ਦੀ ਨਾਲ ਜਿਹੜੀ ਹੈਗੀ ਇੱਕ ਫਿਰ ਐਪਲੀਕੇਸ਼ਨ ਪਾਤੀ।
ਠੀਕ ਹੈ ਜੀ।
ਉਹ ਸੀਜੀਐਮ ਮੇਘਾ ਮੈਡਮ ਹੈ।
ਠੀਕ ਹੈ ਜੀ।
ਤੁਹਾਡੇ ਉੱਥੇ ਮੋਹਾਲੀ, ਉਹਨਾਂ ਦੀ ਅਦਾਲਤ ਚ ਪਾਤੀ ਆ, ਲਓ ਜੀ ਮੇਘਾ ਧਾਲੀਵਾਲ, ਸਾਨੂੰ ਰਿਮਾਂਡ ਦਿਓ, ਪ੍ਰੋਡਕਸ਼ਨ ਵਾਰੰਟ ਦੇ ਉੱਤੇ ਲੈ ਕੇ ਆਉਣਾ ਸੀ।
ਮੋਹਾਲੀ ਦੇ ਵਿੱਚ।
ਬੰਦਾ ਸੀਬੀਆਈ ਦੀ ਕਸਟਡੀ 'ਚ ਹੈ।
ਠੀਕ ਹੈ ਜੀ।
ਹੁਣ ਸੀਬੀਆਈ ਤੋਂ ਬੰਦਾ ਮੰਗਦੀ ਹੈ।
ਠੀਕ ਹੈ ਜੀ।
ਉਹਨਾਂ ਨੇ ਜਦੋਂ ਕਿਹਾ ਅੱਛਾ, ਇਨ ਦੀ ਮੀਨ ਟਾਈਮ ਜਦੋਂ ਉਹਨਾਂ ਨੇ ਐਪਲੀਕੇਸ਼ਨ ਪਾਤੀ, ਇਹਨਾਂ ਨੂੰ ਸੀਬੀਆਈ ਵਾਲਿਆਂ ਨੂੰ ਪਤਾ ਲੱਗ ਗਿਆ, ਇਹ ਪਹੁੰਚ ਗਏ।
ਠੀਕ ਹੈ।
ਸੀਬੀਆਈ ਵਾਲੇ ਕਹਿੰਦੇ ਜੀ ਨਹੀਂ, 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 ਸਾਨੂੰ ਨੋਟਿਸ ਦਿਓ, ਅਸੀਂ ਉਹਦੇ ਤੇ ਜਿਹੜਾ ਜਵਾਬ ਦੇਵਾਂਗੇ ਬਕਾਇਦਾ।
ਠੀਕ ਹੈ ਜੀ।
ਉਹਨਾਂ ਨੇ ਜੀ ਉਹ ਐਪਲੀਕੇਸ਼ਨ ਦੀ ਕਾਪੀ ਭੇਜਤੀ ਤੇ ਨਾਲ ਨੋਟਿਸ ਦਿੱਤਾ ਤੇ ਕੱਲ੍ਹ ਫਿਰ ਉਹ ਸੁਣਵਾਈ ਹੋਈ।
ਸੁਣਵਾਈ।
ਕੱਲ੍ਹ ਉਹਨਾਂ ਨੇ ਫਿਰ ਇਹ ਸਾਰੀਆਂ ਗੱਲਾਂ ਰੱਖ ਲਈਆਂ।
ਠੀਕ ਹੈ ਜੀ।
ਉਹ ਕਹਿੰਦੇ FIR ਅਸੀਂ ਕੱਟੀ, ਕੇਸ ਸਾਡਾ, ਸੋਮਿਆਂ ਤੋਂ ਵੱਧ ਪ੍ਰਾਪਰਟੀ ਦਾ ਕੇਸ ਸਾਡੇ ਕੋਲੇ ਬਣਦਾ ਹੈ।
ਬਣਦਾ ਹੈ।
ਇਹਨਾਂ ਨੇ ਸੋਮਿਆਂ ਤੋਂ ਵੱਧ ਪ੍ਰਾਪਰਟੀ ਦਾ ਕੇਸ ਕਿਵੇਂ ਦਰਜ ਕਰ ਲਿਆ ਜੀ?
ਕਰ ਲਿਆ।
ਫਿਰ ਉਹ ਕਹਿੰਦੇ ਵੀ ਸਾਨੂੰ ਪਤਾ ਕਿਵੇਂ ਲੱਗਿਆ? ਉਹਨਾਂ ਨੇ 29 ਤਾਰੀਖ ਚ ਲਿਖਿਆ, ਉਹ ਬੰਦਾ ਪਹਿਲਾਂ ਦਾ ਫੜਿਆ ਹੋਇਆ। 29 ਤਾਰੀਖ ਦੇ ਵਿੱਚ ਲਿਖਿਆ ਵੀ ਸਾਨੂੰ ਪਤਾ ਕਿਵੇਂ ਲੱਗਿਆ? ਕਹਿੰਦੇ ਜੀ ਸਾਨੂੰ ਕਿਸੇ ਗੁਪਤ ਸੂਤਰ ਨੇ ਆ ਕੇ ਦੱਸਤਾ, ਭਰੋਸੇਯੋਗ ਸੂਤਰ ਨੇ, ਕਿ ਉਹਦੇ ਕੋਲ ਤਾਂ ਇੰਨਾ ਕੁਝ ਨਿਕਲਿਆ ਹੈ।
ਅੱਛਾ ਜੀ।
ਸਾਰੀਆਂ ਅਖਬਾਰਾਂ ਭਰੀਆਂ ਭਰੀਆਂ, ਸਾਰੇ ਟੈਲੀਵਿਜ਼ਨਾਂ 'ਚ ਆਇਆ ਪਿਆ ਤੇ ਕਰ ਲਿਆ ਜੀ, ਗੁਪਤ ਸੂਤਰ ਨੇ ਦੱਸਤਾ। ਜਿਹੜੀਆਂ ਜਾਇਦਾਦਾਂ ਇਹ ਕਹੀ ਜਾਂਦੇ 7.5 ਕਿਲੋ ਸੋਨਾ ਜੀ, ਆ ਕਰੋ, 7.5 ਕਰੋੜ ਰੁਪਈਆ, 2.5 ਕਿਲੋ ਸੋਨਾ, ਘੜੀਆਂ, ਉਹ ਸਾਰਾ ਕੁਝ ਪਾ ਕੇ ਫਿਰ ਕਹਿੰਦੇ ਜੀ ਲੁਧਿਆਣੇ ਦੇ ਵਿੱਚ ਇਹਦੇ ਕੋਲੇ 20 ਕੁ ਦੁਕਾਨਾਂ ਵੀ ਹੈ।
2.5 ਅੱਛਾ ਜੀ।
ਉਹ ਦੁਕਾਨਾਂ ਅਸਲ 'ਚ ਲੁਧਿਆਣੇ ਨਹੀਂ, ਉਹ ਮਾਛੀਵਾੜੇ।
ਅੱਛਾ, ਮਾਛੀਵਾੜੇ।
ਉਹ ਮਾਛੀਵਾੜੇ ਆ। ਉਹ ਸਾਰਾ ਕੁਝ ਲੈ ਕੇ ਆਏ ਜੀ, ਕਰੀ ਕੀ ਜਾਂਦੇ ਤੇ ਗੱਲ ਕੀ ਹੈ?
ਫਿਰ ਉਹਨਾਂ ਨੇ ਨਾਲ ਅਦਾਲਤ ਨੂੰ ਇਹ ਵੀ ਕਹਿਤਾ ਵੀ ਅਦਾਲਤਾਂ ਨੂੰ ਦੋਵਾਂ ਨੂੰ ਵੀ ਲੜਾਉਣਾ ਚਾਹੁੰਦੇ, ਚੰਡੀਗੜ੍ਹ ਦੀ ਅਦਾਲਤ ਨੂੰ ਤੇ ਇਹਨੂੰ, ਇਹਦੀ ਗੜਬੜ ਕੁਛ ਹੋਰ ਹੈ।
ਇਹਨੂੰ
ਉਹ ਮਾਨਯੋਗ ਅਦਾਲਤ ਨੇ ਕਿਹਾ ਵਿਜੀਲੈਂਸ ਵਾਲਿਆਂ ਨੂੰ ਵੀ ਚੁੱਪ ਕਰਕੇ ਆਪਦੀ ਐਪਲੀਕੇਸ਼ਨ ਵਾਪਸ ਲੈ ਲਓ।
ਜੀ ਵਾਪਸ ਲੈ ਲਓ।
ਥੋੜੀ ਕਹਿੰਦੇ ਜੀ ਅਸੀਂ ਉੱਤੋਂ ਪੁੱਛਦੇ ਹਾਂ, ਉੱਤੋਂ ਹੁਕਮ ਲੈਂਦੇ ਹਾਂ।
ਠੀਕ ਹੈ।
ਫਿਰ ਉੱਤੇ ਆਕਿਆ ਨੂੰ ਫੋਨ ਕੀਤਾ ਹੋਣਾ, ਆਕਿਆ ਨੇ ਕਹਿਤਾ ਹੋਣਾ ਵੀ ਲੜਾਈ ਲੜੋ, ਫਿਰ ਲੜਾਈ ਲੜਦੀ, ਦੁਪਹਿਰੋਂ ਬਾਅਦ ਫਿਰ ਗੱਲ ਹੋਈ।
ਠੀਕ ਹੈ ਜੀ। ਲੜੋ। ਠੀਕ ਹੈ।
ਮਾਨਯੋਗ ਅਦਾਲਤ ਕਹਿੰਦੀ ਕੋਈ ਗੱਲ ਨਹੀਂ, ਜਾਓ। ਉਹਨਾਂ ਨੇ ਫਿਰ ਲਿਖਤਾ ਵੀ ਐਸ ਮੁਕਾਮ ਦੇ ਉੱਤੇ ਜਿਹੜੀ ਆਰਜ਼ੀ ਦਿੱਤੀ ਹੈ ਇਹਦਾ ਕੋਈ ਅਰਥ ਹੀ ਨਹੀਂ, ਇਹ ਬੇਅਰਥ ਹੈ, ਇਹਨੂੰ ਅਸੀਂ ਕਰਦੇ ਹਾਂ ਡਿਸਮਿਸ।
ਅਰਥ ਨਹੀਂ ਹੈ, ਜੀ।
ਨਾਲ ਉਹਨਾਂ ਨੂੰ ਕਹਿਤਾ ਵੀ ਜਦੋਂ ਇਹਨਾਂ ਦਾ ਰਿਮਾਂਡ ਰਿਪੋਰਟ ਖਤਮ ਹੋ ਗਿਆ, ਹੁਣ ਪ੍ਰੋਡਕਸ਼ਨ ਵਾਰੰਟ ਨਹੀਂ ਮਿਲੂਗਾ ਤੁਹਾਨੂੰ, ਜੇ ਤੁਹਾਨੂੰ ਰਿਮਾਂਡ ਚਾਹੀਦਾ ਤਾਂ ਤੁਸੀਂ ਰਿਮਾਂਡ ਬਾਅਦ ਦੇ ਵਿੱਚ ਅਪਲਾਈ ਕਰ ਸਕਦੇ ਹੋ। ਪਰ ਕਾਨੂੰਨ ਇਹ ਹੈ, ਸੁਪਰੀਮ ਕੋਰਟ ਦਾ ਇਹ ਫੈਸਲਾ ਹੈਗਾ, ਸੁਪਰੀਮ ਕੋਰਟ ਦੇ ਫੈਸਲੇ ਹੈ ਕਿ ਇੱਕ ਜਿਹੜਾ ਜੁਰਮ ਹੈ ਉਹਦੇ ਸਬੰਧ ਵਿੱਚ ਦੋ ਕੇਸ ਦਰਜ ਨਹੀਂ ਹੋ ਸਕਦੇ।
ਪਰ ਜੀ। ਜੀ ਨਹੀਂ ਹੋ ਸਕਦੇ।
ਜਿਹੜਾ ਕੇਸ ਪਹਿਲਾਂ ਵਿਜੀਲੈਂਸ ਆਪਣੇ ਸੀਬੀਆਈ ਦਰਜ ਕਰੀ ਬੈਠੀ ਹੈ, ਵਿਜੀਲੈਂਸ ਉਹ ਕਿਵੇਂ ਕਰ ਲੂਗੀ?
ਸੀਬੀਆਈ ਕਿਵੇਂ ਕਰ ਲੂਗੀ?
ਜੇ ਵਿਜੀਲੈਂਸ ਕਰੂਗੀ ਤਾਂ ਕੀ ਹੈ? ਹੁਣ ਅਗਲੀ ਗੱਲ ਆ ਗਈ ਕਿ ਇਹ ਫਿਰ ਵਿਜੀਲੈਂਸ ਨੂੰ ਜਿਹੜੀ ਐਕਸਰਸਾਈਜ਼ ਕੀਤੀ ਹੈ ਕਿਉਂ ਕਰਨੀ ਪਈ?
ਕਿਉਂ ਕਰਨੀ ਪਈ, ਕਾਰਨ ਕੀ ਹੈ?
ਕੀ ਵਿਜੀਲੈਂਸ ਵਾਲਿਆਂ ਨੂੰ ਪਹਿਲਾਂ ਨਹੀਂ ਪਤਾ ਸੀ ਵੀ ਫੱਟੇ ਚੱਕੇ ਪਏ ਆ ਜੀ ਭੁੱਲਰ ਸਾਹਿਬ ਨੇ, ਪੈਸੇ ਬਹੁਤ ਕਮਾਉਂਦੇ ਆ।
ਜੀ ਫੱਟੇ ਚੱਕੇ ਪਏ। ਹਾਂਜੀ ਜੀ।
ਇੰਟਰਸਟਿੰਗ ਗੱਲ, ਜਿਹੜਾ ਬੰਦਾ ਵਿਜੀਲੈਂਸ ਦਾ ਹੈਡ ਹੈ ਉਹੀ ਬੰਦਾ ਇੰਟੈਲੀਜੈਂਸ ਦਾ ਹੈਡ ਹੈ, ਦੋਨੇ ਉਹਦੇ ਕੋਲੇ ਮਹਿਕਮੇ ਤੇ ਉਹ ਮਹਿਕਮੇ ਵਾਲਿਆਂ ਨੇ ਦੱਸਿਆ ਨਹੀਂ, ਇੱਕ ਅਫਸਰ ਦੂਜੇ ਨੂੰ ਦੱਸਦਾ ਨਹੀਂ ਵੀ ਆਹ ਕੀ ਹੋਈ ਜਾਂਦਾ।
ਜੀ ਅੱਛਾ, ਦੋਨੇ ਉਹਦੇ ਕੋਲ ਹੀ ਹੁੰਦੇ ਆ। ਬਿਲਕੁਲ ਨੈਚੁਰਲੀ ਹੈ, ਬਿਲਕੁਲ
ਜੋ ਹੈਡ ਨੂੰ ਉਧਰ ਵੀ ਇਨਫੋਰਮੇਸ਼ਨ ਮਿਲਦੀ, ਉਧਰ ਵੀ, ਕੱਲੇ ਕੱਲੇ ਅਫਸਰ ਦੀ ਇਨਫੋਰਮੇਸ਼ਨ ਜਿਹੜੀ ਹੈ ਵਿਜੀਲੈਂਸ ਦੇ ਹੈੱਡਕੁਆਟਰ ਤੇ ਹੁੰਦੀ ਹੈ ਵੀ ਕੌਣ ਕੀ ਕਰਦਾ।
ਜੀ। ਠੀਕ ਹੈ, ਬਿਲਕੁਲ ਬਿਲਕੁਲ।
ਮੈਂ ਬੜੇ ਅਫਸਰਾਂ ਨੂੰ, ਵਿਜੀਲੈਂਸ ਵਾਲਿਆਂ ਨੂੰ ਜਾਣਦਾ, ਉਹ ਮੂੰਹ ਤੇ ਕਹਿ ਦਿੰਦੇ ਹੁੰਦੇ ਵੀ ਨਹੀਂ ਜੀ ਇੱਥੇ ਬਚ ਕੇ ਰਹੋ, ਠੀਕ ਹੈ, ਗੜਬੜ ਲੱਗਦੀ ਹੈ ਤੁਹਾਨੂੰ।
ਬਚ ਕੇ ਰਹੋ, ਬਿਲਕੁਲ। ਆ ਤੁਸੀਂ ਜ਼ਿਕਰ ਵੀ ਕੀਤਾ ਕਈ ਵਾਰ
ਹਾਂ, ਇਹ ਮਤਲਬ ਇਸ ਕਿਸਮ ਦੀਆਂ ਗੱਲਾਂ ਬਾਤਾਂ ਚੱਲਦੀਆਂ ਨੇ, ਵਿਜੀਲੈਂਸ ਨੂੰ ਸਾਰਾ ਕੁਝ ਪਤਾ। ਹੁਣ ਗੱਲ ਕੀ ਹੈ?
ਜੀ।
ਗੱਲ ਅਸਲ ਦੇ ਵਿੱਚ ਜਿਹੜੀ ਮੇਰੀ ਇਨਫੋਰਮੇਸ਼ਨ ਹੈ, ਜਿਹੜੀ ਚਰਚਾ ਚੱਲ ਰਹੀ ਹੈ, ਜਿਹੜੀ ਵੱਖ-ਵੱਖ ਚੈਨਲਾਂ ਵਗੈਰਾ ਤੇ ਜੇ ਆਪਾਂ ਗੌਰ ਨਾਲ ਪੜ੍ਹੀਏ, ਪਿਛਲੇ ਸਮੇਂ ਦੇ ਵਿੱਚ ਭਾਰਤ ਸਰਕਾਰ ਦਾ ਜਿਹੜਾ ਇਨਕਮ ਟੈਕਸ ਵਿਭਾਗ ਹੈ ਨਾ, ਉਹਨੇ ਰੇਡਾਂ ਕੀਤੀਆਂ ਸੀ ਇੱਕੇ ਟਾਈਮ ਦੇ ਉੱਤੇ ਸਾਰੇ ਥਾਵਾਂ ਤੇ 35-30 ਥਾਵਾਂ ਤੇ ਰੇਡਸ ਹੋਈਆਂ ਸੀ।
ਜੀ। ਜੀ ਬਿਲਕੁਲ ਜੀ, ਇੱਕ ਸਾਰਿਆਂ ਦੇ ਬਿਲਕੁਲ।
ਹਿਮਾਚਲ 'ਚ ਵੀ ਹੋਈ, ਚੰਡੀਗੜ੍ਹ ਵੀ, ਲੁਧਿਆਣੇ ਵੀ, ਗੋਬਿੰਦਗੜ੍ਹ ਵੀ, ਤੁਹਾਨੂੰ ਪਤਾ ਆ ਗੋਬਿੰਦਗੜ੍ਹ ਦਾ ਵੀ ਜਾ।
ਬਿਲਕੁਲ ਬਿਲਕੁਲ ਜੀ, ਇੱਕ ਵਿਚਾਰ। ਹਾਂਜੀ
ਉਹ ਅਸਲ ਦੇ ਵਿੱਚ ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ ਇੱਕ ਵਿਜੀਲੈਂਸ ਸੈੱਲ ਹੁੰਦਾ ਹੈ, ਉਹਨਾਂ ਦਾ ਆਪਣਾ ਜਿਹੜਾ ਸੂਚਨਾ ਸਪੈਸ਼ਲ ਸੈੱਲ ਹੁੰਦਾ ਹੈ ਜਿਹੜਾ ਸਾਰਾ ਕੁਝ ਮਤਲਬ ਕਲੈਕਟ ਕਰਦਾ ਕਿੱਥੇ ਕਿੱਥੇ ਕੀ ਕੀ ਹੋ ਰਹੀ ਹੈ।
ਜੀ, ਕਲੈਕਟ ਕਰ
ਇੱਕ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਆਇਆ ਸੀ ਜਦੋਂ ਰੋਪੜ ਦੇ ਏਰੀਏ ਦੇ ਵਿੱਚ ਮਾਈਨਿੰਗ ਹੋ ਰਹੀ ਸੀ।
ਜੀ, ਜੀ।
ਉੱਥੇ ਕੀ ਕੀਤਾ ਸੀ, ਟਿੱਪਰ ਦੇ ਇੱਕ ਡਰਾਈਵਰ ਨੂੰ ਫੜ ਲਿਆ, ਕਹਿੰਦੇ ਜੀ ਇਹ ਡਰਾਈਵਰ ਫੜ ਲਿਆ, ਮਾਮਲਾ ਅਦਾਲਤ ਦੇ ਵਿੱਚ ਸੀ, ਹਾਈ ਕੋਰਟ 'ਚ, ਡਰਾਈਵਰ ਫੜ ਲਿਆ ਤੇ ਡਰਾਈਵਰ ਦੀ ਜਿਹੜੀ ਮੰਨ ਲਈ ਜੀ ਤੇ ਬਾਕੀ ਭੱਜ ਗਏ ਬੰਦੇ।
ਜੀ।
ਉਹਦੀ ਬੇਲ ਐਪਲੀਕੇਸ਼ਨ ਲੱਗੀ ਸੀ ਕੋਰਟ ਦੇ ਵਿੱਚ, ਸ਼ਾਇਦ ਐਂਟੀਸਪੇਟਰੀ ਬੇਲ ਲੱਗੀ ਹੋਈ।
ਜੀ।
ਅਦਾਲਤ ਕਹਿੰਦੀ ਵੀ ਜਿਹੜੇ ਬਾਕੀ ਜਿਹਦਾ ਕ੍ਰਸ਼ਰ ਆ, ਜਿਹੜੇ ਸਾਰਾ ਕੰਮ ਕਰਦੇ, ਟਿੱਪਰਾਂ ਤਾਂ ਭਰ ਕੇ ਲਿਆਂਦਾ, ਉਹ ਕਿੱਥੇ ਹੈ?
ਜੀ
ਉਹ ਜੀ ਉਹ ਜੀ ਉਹ ਜੀ ਉਹ ਕਹਿੰਦੇ ਵੀ ਇਹ ਤਾਂ ਫੜ ਲਿਆ ਤਾਂ ਉਹਨਾਂ ਨੂੰ ਕਿਉਂ ਨਹੀਂ ਫੜਿਆ?
ਹਾਂ, ਉਹ ਕਿੱਥੇ ਹੈ?
ਤੇ ਅਦਾਲਤ ਨੇ ਹੁਕਮ ਕਰਤਾ ਵੀ ਥਾਣੇ ਤੋਂ ਲੈ ਕੇ ਐਸਐਸਪੀ ਤੱਕ ਸਾਰੇ ਆ ਗਏ, ਚੱਕ ਲਿਆ ਉਹ ਆਪਦੇ ਰੋਜ਼ਨਾਮੇ ਵਗੈਰਾ।
ਸਾਰੇ ਠੀਕ ਹੈ ਜੀ।
ਤੇ ਫਿਰ ਉਸ ਵੇਲੇ ਅਦਾਲਤ ਨੇ ਇਹ ਗੱਲ ਕਹੀ ਸੀ, ਹਾਈ ਕੋਰਟ ਦੇ ਵਿੱਚ ਇਹ ਗੱਲ ਕਹੀ ਸੀ ਕਿ ਸ਼੍ਰੀਮਾਨ ਜੀ ਇਹ ਤੁਹਾਡੀ ਸਰਪ੍ਰਸਤੀ 'ਚ ਹੀ ਹੋ ਰਿਹਾ ਸਾਰਾ ਕੁਛ, ਤੁਸੀਂ ਕਿਉਂ ਨਹੀਂ ਕਰਦੇ?
ਬਿਲਕੁਲ ਜੀ।
ਫਿਰ ਇੱਕ ਗੱਲ ਆ ਗਈ ਸੀ ਲੈਂਡ ਮਾਈਨਿੰਗ ਦਾ, ਜਿਹੜੀ ਆਪਣੀ ਮਾਈਨਿੰਗ ਹੋ ਰਹੀ ਸੀ, ਈਡੀ ਦੇ ਕਬਜ਼ੇ ਵਾਲੀ ਜ਼ਮੀਨ ਹੈ ਜਿਹੜੀ ਭੋਲੇ ਦੀ, ਜਗਦੀਸ਼ ਭੋਲੇ ਦੀ, ਡੀਐਸਪੀ ਦੀ, ਜਿਹਦੇ ਦੀ ਹੁਣ ਜ਼ਮਾਨਤ ਹੋਈ ਵੀ, ਜ਼ਮਾਨਤ ਤੇ ਬਾਹਰ ਹੈ, ਈਡੀ ਦੇ ਕਬਜ਼ੇ ਦੇ ਵਿੱਚ ਜ਼ਮੀਨ ਹੈ, ਉਹਨਾਂ ਨੇ ਉਹਨੂੰ ਅਟੈਚ ਕੀਤਾ ਹੋਇਆ ਸੀ, ਉੱਥੋਂ ਵੀ ਮਾਈਨਿੰਗ ਹੋ ਰਹੀ ਸੀ, ਖਬਰਾਂ ਉਹ ਵੀ ਲੱਗੀਆਂ ਸੀ।
ਜੀ ਜੀ ਜਗਦੀਸ਼, ਠੀਕ ਠੀਕ ਹੈ ਜੀ। ਮੈਂ ਠੀਕ ਹੈ ਸਰ।
ਉਹ ਇੱਥੇ ਕਈ ਵਾਰੀ ਲੱਗਦਾ ਨਾ ਵੀ ਆਪਣਾ ਰਾਜ ਭਾਗ ਹੈ, ਕੌਣ ਪੁੱਛਦਾ।
ਜੀ
ਫਿਰ ਜਦੋਂ ਇਹ ਦਿੱਲੀ ਵਾਲਿਆਂ ਨੂੰ ਪਤਾ ਲੱਗਿਆ ਤੇ ਉਹਦੇ ਵਿੱਚ ਕੁਝ ਬੰਦਿਆਂ ਦੇ ਨਾਂ ਆਏ,
ਬਿਲਕੁਲ ਜੀ।
ਕੁਝ ਕਹਿੰਦੇ ਜੀ ਐਮਐਲਏ ਦੇ ਨਾਂ ਆ ਗਏ, ਕੁਝ ਅਫਸਰਾਂ ਦੇ ਨਾਂ ਵੀ ਆ ਗਏ, ਕੁਝ ਫਿਰ ਕਹਿੰਦੇ ਵੀ ਜਿਹੜੇ ਹੈਗੇ ਆ ਅਫਸਰਾਂ ਦੇ ਗਾਂ ਤੇ ਐਮਐਲਏਸ ਦੇ ਆਕਾ, ਉਹਨਾਂ ਦੇ ਨਾਂ ਵੀ ਆ ਗਏ।
ਅੱਛਾ ਜੀ। ਜੀ ਠੀਕ ਹੈ।
ਇਹ ਕੱਲੀ ਜਿਹੜੀ, ਇਹ ਤਾਂ ਸਿਰਫ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਬਰਫ਼ ਦਾ ਇੱਕ ਟੁਕੜਾ ਹੈ।
ਟੁਕੜਾ ਹੈ, ਸਿੱਲੀ ਹੈ, ਆਉਣੀ ਹੈ ਜੀ।
ਇਹ ਜਿਹੜੀ ਅਸਲ ਜਿਹੜੀ ਹੈ ਨਾ, ਜਿਹੜੀ ਸਿੱਲੀਆਂ ਸੁੱਲੀਆਂ ਦਾ ਆਉਣੀਆਂ ਜੀ, ਉਹ ਕੰਮ ਉਹਦੇ ਤੇ ਲੱਗੇ ਹੋਏ।
ਠੀਕ ਹੈ ਜੀ।
ਮੇਰਾ ਖਿਆਲ ਹੈ ਵੀ ਇੱਥੇ ਇਹਨਾਂ ਨੂੰ ਮਤਲਬ ਜਿਹੜਾ ਫਿਕਰ ਪੈ ਗਿਆ, ਰੂਲਿੰਗ ਪਾਰਟੀ ਵਾਲਿਆਂ ਤੇ ਅਫਸਰਾਂ ਨੂੰ ਫਿਕਰ ਪੈ ਗਿਆ ਵੀ ਇਹ ਕਹੂਗਾ ਕੀ, ਇਹ ਤੋਂ ਇਹ ਪੁੱਛੋ ਵੀ ਕੀ ਕੀ ਹੈ, ਕਿਹਦੇ ਕਿਹਦੇ ਨਾਂ ਆਉਂਦੇ, ਫਿਰ ਆਪਾਂ ਵੀ ਉਹ ਜਿਹਾ ਪ੍ਰਬੰਧ ਕਰੀਏ।
ਹੋ ਸਕਦਾ ਸਰ ਇਹ ਕੀ ਹੋਊਗਾ ਕੀ, ਉਹ
ਉਹ ਜਦੋਂ ਸੀਬੀਆਈ ਦੇ ਕੋਲੇ ਬੰਦਾ ਤੁਹਾਡਾ ਰਿਮਾਂਡ ਤੇ ਆ, ਉਹਦਾ ਰਿਮਾਂਡ ਉਦੋਂ ਮੰਗਣ ਦੀ ਕੀ ਲੋੜ ਸੀ?
ਕੀ ਲੋੜ ਸੀ? ਬਿਲਕੁਲ
ਉਹ ਤਾਂ ਕਰਕੇ ਲੈ ਕੇ ਆਉਂਦਾ ਉਹਨਾਂ ਵਾਸਤੇ, ਕਹਿੰਦੇ ਵੀ ਉਹਨੂੰ ਲਿਆਓ ਤੇ ਉਹਨੂੰ ਪੁੱਛਗਿੱਛ ਕਰ ਲਈਏ। ਉਹ 'ਚ ਵੱਡੇ ਵੱਡੇ ਅਫਸਰ ਵੀ ਆਉਣਗੇ, ਛੋਟੇ ਅਫਸਰ ਵੀ ਆਉਣ, ਬਹੁਤ ਵੱਡੇ।
ਬਿਲਕੁਲ
ਉਹ ਪੈਸਾ ਇਕੱਠਾ ਕਿਵੇਂ ਹੋਇਆ? ਹੁਣ ਇਹ ਪੈਸੇ ਵਾਲੀ ਗੱਲ ਜਿਹੜੀ ਕੀ ਹੈ, ਇਹਦੇ 'ਚ ਮਾਈਨਿੰਗ ਦਾ ਪੈਸਾ ਆ ਗਿਆ, ਇਹਦੇ ਵਿੱਚ ਕਾਲਾ ਧਨ ਆ ਗਿਆ।
ਜੀ। ਜੀ।
ਕਾਲੇ ਧਨ ਨੂੰ ਚਿੱਟਾ ਧਨ ਕਿਵੇਂ ਕਰਨਾ ਹੈ, ਉਹ ਸਾਰੇ ਦਾ ਸਾਰਾ ਇੱਕ ਚੱਕਰ ਜਿਹੜਾ ਹੈ ਨਾ, ਉਹ ਚੱਕਰ ਚੱਲ ਰਿਹਾ।
ਕਿਵੇਂ ਕਰਨਾ ਹੈ?
ਇਹ ਉਸ ਚੱਕਰ ਦੀ ਬਦੌਲਤ ਸਾਰਾ ਕੁਝ ਹੋ ਰਿਹਾ, ਜਿੰਨੀ ਕਿ ਮੇਰੀ ਇਨਫੋਰਮੇਸ਼ਨ ਹੈ, ਜਿੰਨੀ ਕਿ ਮੈਂ ਕਲੈਕਟ ਕੀਤੀ ਹੈ। ਸੋ ਰੌਲਾ ਇਹ ਨਹੀਂ ਕਿ ਹਰਚਰਨ ਸਿੰਘ ਭੁੱਲਰ ਨੂੰ ਆਪਾਂ ਸਜ਼ਾ ਦਵਾਉਣੀ ਹੈ, ਸਰਕਾਰ ਦੀ ਟੌਰ ਬਣਾਉਣੀ ਹੈ ਵੀ ਵਿਜੀਲੈਂਸ ਨੇ ਜੀ ਆਹ ਕੁਝ ਕਰ ਲਿਆ। ਜੇ ਵਿਜੀਲੈਂਸ ਨੇ ਕਰਨਾ ਹੁੰਦਾ ਪਹਿਲਾਂ ਹੀ ਕਰ ਲੈਂਦੀ।
ਪਹਿਲਾਂ ਹੀ ਕਰ ਲੈਂਦੇ ਜੀ।
ਜੇ ਉਹ ਜਦੋਂ ਸ਼ਿਕਾਰ ਕਿਸੇ ਨੇ ਹੋਰ ਫੜ ਲਿਆ, ਹੁਣ ਵਿਜੀਲੈਂਸ ਅੱਕੀ ਪਲਾਹੀ ਹੱਥ ਮਾਰਦੀ ਹੈ।
ਮਾਰਦੀ ਹੈ
ਤੇ ਜਿਵੇਂ ਉਹਨਾਂ ਨੇ ਇੱਥੇ ਕਿਹਾ ਸੀ, ਕਹਿੰਦੇ ਜੀ ਅਸੀਂ ਉੱਤੋਂ ਹੁਕਮ ਲੈ ਲਈਏ, ਇਹ ਫਿਰ ਉੱਤਲਾ ਹੁਕਮ ਇਹ ਹੈ ਵੀ ਭਾਈ ਕਰੋ ਇਹਦਾ ਕੁਛ ਨਾ ਕੁਛ ਕਰੋ।
ਜੀ। ਜੀ।
ਪਰ ਉਹ ਤਾਂ ਹੁਣ ਇਸ ਵੇਲੇ ਲੌਕਅਪ ਦੇ ਵਿੱਚ ਹੈ, ਉਹਨਾਂ ਨੇ ਤਾਂ ਆਹਮਣੇ ਸਾਹਮਣੇ ਬਿਠਾ ਕੇ ਗੱਲਬਾਤ ਸ਼ੁਰੂ ਕਰਤੀ।
ਬਿਲਕੁਲ ਜੀ।
ਅਗਲੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਈਡੀ ਵੀ ਆਈ ਲਓ, ਇਹ FIR ਜਿਹੜੀ ਦਰਜ ਕੀਤੀ ਹੈ ਨਾ, ਜਿੰਨੀ ਦੇਰ ਤੱਕ FIR ਨਹੀਂ ਦਰਜ ਹੁੰਦੀ, ਚਾਹੇ ਉਹ ਵਿਜੀਲੈਂਸ ਕਰੇ ਚਾਹੇ ਉਹ CBI ਕਰੇ, ਜਿੱਥੇ 10 ਲੱਖ ਤੋਂ ਵੱਧ ਰੁਪਈਏ ਦਾ ਘਾਲਾ ਮਾਲਾ ਆ ਗਿਆ, ਸਾਨੂੰ ਪਤਾ ਲੱਗਿਆ ਸੀ ਅਮਿਤ ਰਤਨ ਦੇ ਕੇਸ ਵੇਲੇ, ਉਦੋਂ ਈਡੀ ਉਹਦੇ ਚ ਇੰਟਰਫੀਅਰ ਕਰਦੀ ਹੈ।
ਜੀ। ਬਿਲਕੁਲ ਜੀ। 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 ਬਿਲਕੁਲ ਜੀ।
ਉਹ ਇੰਟਰਫੀਅਰ ਜਿਹੜੀ ਹੈਗੀ ਹੈ ਈਡੀ ਨੇ ਕਰਨੀ ਆ ਕੇ, ਐਵੇਂ ਤਾਂ ਈਡੀ ਕਰ ਨਹੀਂ ਸਕਦੀ, ਈਡੀ ਨੇ ਵੀ ਕਰਨੀ ਹੈ, ਈਡੀ ਤੋਂ ਬਾਅਦ ਫਿਰ ਇਨਕਮ ਟੈਕਸ ਡਿਪਾਰਟਮੈਂਟ ਨੇ ਵੀ ਕਰਨੀ ਹੈ।
ਜੀ। ਬਿਲਕੁਲ ਜੀ।
ਵੇਖੇਗਾ ਸਹੀ ਨਜ਼ਾਰੇ ਤੂੰ, ਰੰਗ ਰੰਗ ਕਰਤਾਰ ਦੇ ਬਹੁਤ ਬਹੁਤ ਕੁਝ ਹੋਣਾ।
ਅੱਛਾ ਜੀ, ਰੰਗ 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 ਨਿਕਲਣਾ ਹੈ ਜੀ।
ਹਾਂ, ਕਈ ਕਈ ਤਾਂ ਕਹਿੰਦੇ ਰੂਲਿੰਗ ਪਾਰਟੀ ਦੇ ਲੀਡਰਾਂ ਨੂੰ ਇੰਨਾ ਜਰਕਾ ਦੇਣਾ ਕਿ ਉਹ ਰੂਲਿੰਗ ਪਾਰਟੀ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਘਰ ਬਹਿ ਜਾਣਗੇ।
ਜੀ
ਜਿਹੜੀ ਆ ਬੀਜੇਪੀ ਵਾਲੇ ਇਹ ਕਹਿੰਦੇ ਆ ਨਾ, ਆ ਪਿਛਲੇ ਦਿਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਿਹਾ ਸੀ ਵੀ ਅਸੀਂ ਜਿੱਤਾਂਗੇ 27 ਚ, ਸਾਨੂੰ ਸ਼ਾਇਦ ਅਕਾਲੀ ਦਲ ਦੇ ਨਾਲ ਸਮਝੌਤਾ ਕਰਨ ਦਾ ਨਾ ਹੀ ਲੋੜ ਹੀ ਨਾ ਪਵੇ ਵੀ ਸਮਝੌਤਾ ਕਰ ਲਈਏ, ਅਸੀਂ ਕਰਕੇ ਅਸੀਂ ਆਪ ਹੀ ਲੜ ਸਕਦੇ ਹਾਂ।
ਠੀਕ ਹੈ ਜੀ। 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 ਬਿਲਕੁਲ
ਹੁਣ ਬੀਜੇਪੀ ਦੀ ਸਰਕਾਰ ਜਿਹੜੀ ਹੈਗੀ ਆ, ਉਹਨੇ ਇੱਕ ਵੱਡਾ ਹਮਲਾ ਕਰਨਾ ਭ੍ਰਿਸ਼ਟਾਚਾਰ ਤੇ।
ਬਿਲਕੁਲ ਜੀ।
ਹਾਲਾਂਕਿ ਦੁੱਧ ਧੋਤੇ ਉਹ ਵੀ ਨਹੀਂ, ਭ੍ਰਿਸ਼ਟਾਚਾਰ ਉਹਨਾਂ ਦੇ ਰਾਜ 'ਚ ਵੀ ਨੇ।
ਬਿਲਕੁਲ ਜੀ।
ਉਹਨਾਂ ਨੇ ਵੱਡਾ ਹਮਲਾ ਕਰਕੇ ਸਾਬਤ ਕਰਨਾ ਕਿ ਕੱਟੜ ਇਮਾਨਦਾਰਾਂ ਦੀ ਸਰਕਾਰ ਦੇ ਵਿੱਚ ਕੀ ਕੁਝ ਹੋ ਰਿਹਾ, ਕੀ ਹੈ।
ਕੀ ਕੁਛ ਹੋ ਰਿਹਾ।
ਇਸ ਕਰਕੇ ਜਿਹੜਾ ਉਹ ਪ੍ਰਬੰਧ ਕਰੀ ਜਾਂਦੇ ਆ, ਕਾਬੂ ਕਰਦੀ ਹੈ, ਪ੍ਰਬੰਧ ਕਰਦੇ ਆ ਵੀ ਇਹਦਾ ਪਤਾ ਲੱਗੇ ਤੇ ਇਹਨਾਂ ਨੂੰ ਇਹ ਸਾਰਾ ਜਿਹੜਾ ਹੈਗਾ ਗੋਰਖ ਧੰਦਾ, ਇਹਦਾ ਆਪਾਂ ਨੂੰ ਪਤਾ ਤਾਂ ਲੱਗ ਜਾ ਵੀ ਹੋ ਕੀ ਰਿਹਾ।
ਚਲੋ ਸਾਹਿਬ, ਹੋਰ ਵੀ ਕੁਛ ਨਿਕਲੂ ਇਹਦੇ ਚੋਂ?
ਬਥੇਰਾ ਕੁਝ ਨਿਕਲੂਗਾ। ਇਹ ਤਾਂ ਹੁਣ ਸਾਰਾ ਕੁਝ ਜਿਹੜੀਆਂ ਗੱਲਾਂ ਆ ਰਹੀਆਂ ਇਹ ਉਹਨਾਂ ਤੱਕ ਜਾਊ, ਉਮੀਦ ਤਾਂ ਇਹ ਵੀ ਨਿਕਲੂਗਾ।
ਠੀਕ, ਬਿਲਕੁਲ ਜੀ।
ਜੇ ਮੈਨੇਜਮੈਂਟ ਮੇਰਾ ਖਿਆਲ ਮੁਸ਼ਕਲ ਹੈ, ਕਿਉਂਕਿ ਇਹ ਦੇਖੋ ਗੱਲ ਕੀ ਹੈ, ਆਪਾਂ ਨੂੰ ਪਤਾ ਲੱਗਿਆ ਸੀ ਕਿ ਸੀਬੀਆਈ ਚੰਡੀਗੜ੍ਹ ਦੀ ਭੂਮਿਕਾ ਹੈ ਬਹੁਤ ਥੋੜੀ।
ਥੋੜੀ ਜਿਹੀ।
ਸਾਰੀ ਦੀ ਸਾਰੀ ਜਿਹੜੀਆਂ ਟੀਮਾਂ ਦਿੱਲੀ ਤੋਂ ਆ ਰਹੀਆਂ।
ਦਿੱਲੀ ਤੋਂ ਆ ਰਹੀਆਂ, ਬਿਲਕੁਲ।
ਜਿਹੜੀਆਂ ਦਿੱਲੀ ਤੋਂ ਆ ਰਹੀਆਂ, ਦਿੱਲੀ ਵਾਲੀਆਂ ਟੀਮਾਂ ਦੇ ਤੇ ਜਿਹੜਾ ਜਿਹੜਾ ਹੈ ਆਪਣਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਬੂਟਾ ਸਿੰਘ ਬਰਾੜ ਸਾਡੇ ਪ੍ਰੋਫੈਸਰ ਹੁੰਦੇ ਸੀ ਇੱਥੇ, ਉਹਨਾਂ ਦਾ ਬੇਟਾ ਹੈ ਡਾਕਟਰ ਜਿਹੜਾ ਹੈ ਸੀਬੀਆਈ ਦਾ ਐਸਪੀ ਹੈ ਇੱਥੇ ਚੰਡੀਗੜ੍ਹ।
ਬਿਲਕੁਲ। ਬੂਟਾ। ਜੀ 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 ਜੀ। ਜੀ।
ਪਰ ਇਹ ਸਾਰਾ ਕੁਝ ਦਿੱਲੀ ਤੋਂ ਮੋਨੀਟਰ ਹੋ ਰਿਹਾ, ਦਿੱਲੀ ਵਾਲੇ ਕਰ ਰਹੇ।
ਜੀ।
ਦਿੱਲੀ ਵਾਲਿਆਂ ਦੇ ਕਰਕੇ ਹੀ ਸਾਰਾ ਕੁਝ ਹੁੰਦਾ। ਅਜੇ ਤੱਕ ਤੈਨੂੰ ਆਹਮਣੇ ਸਾਹਮਣੇ ਬਿਠਾ ਕੇ ਉਹਨਾਂ ਦੀਆਂ ਗੱਲਾਂ ਬਾਤਾਂ ਕਰੀ ਜਾਂਦੇ। ਮੇਰਾ ਖਿਆਲ ਹੈ ਅੱਗੇ ਰਿਮਾਂਡ ਹੋਰ ਲੈਣਗੇ, ਇਸ ਰਿਮਾਂਡ ਨਾਲ ਸਰਦਾ ਨਹੀਂ ਸੀਬੀਆਈ ਨੂੰ, ਉਹਦੇ ਵਿੱਚੋਂ ਬੜਾ ਕੁਝ ਹੋਰ ਨਿਕਲੂਗਾ।
ਬਹੁਤ ਕੁਝ ਨਿਕਲੂਗਾ। ਬਹੁਤ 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 ਧੰਨਵਾਦ ਢਿੱਲੋਂ ਸਾਹਿਬ। ਤੁਸੀਂ ਦੇਖ ਰਹੇ ਹੋ Bakhtaur Dhillon ਫੇਸਬੁੱਕ ਪੇਜ, ਨਾਲ ਇੰਸਟਾਗ੍ਰਾਮ, YouTube। ਸਾਡੇ ਪੇਜ ਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਰ ਕੋਈ ਸੁਝਾਅ ਹੁੰਦਾ ਤਾਂ ਪਲੀਜ਼ ਇਨਬਾਕਸ ਦੇ ਵਿੱਚ ਜਾ ਕੇ ਸਾਨੂੰ ਮੈਸੇਜ ਕਰਿਆ ਕਰੋ। ਹੁਣ ਤੁਸੀਂ ਸਾਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।